ਪੰਜਾਬ ਵਿੱਚ ਪੰਜਾਬ ਦੀ ਸਰਕਾਰ ਔਰ ਪੂਰੇ ਦੇਸ਼ ਦੀ ਸਰਕਾਰ ਇਸ ਮਹਾਪੰਚਾਇਤ ਨੂੰ ਰੋਕਣ ਲਈ ਪੱਬਾਂ ਭਾਰ ਹੋਈ ਪਈ ਆ। ਜਥੇਬੰਦੀਆਂ ਉਹ ਸਰਕਾਰ ਨਾਲੋਂ ਵੀ ਸ਼ਾਇਦ ਕਾਹਲੀਆਂ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਇਸ ਇਕੱਠ ਨੂੰ ਰੋਕਿਆ ਜਾਵੇ।
ਜਿਹੜੇ ਕਿਸਾਨ ਆਗੂ, ਸਾਰੇ ਕਿਸਾਨ ਆਗੂ ਇੱਕ ਸੁਰ 'ਚ ਹੀ ਕਹਿੰਦੇ ਆ ਕਿ ਸਾਡੀਆਂ ਮੰਗਾਂ ਇੱਕ ਨੇ, ਪਰ ਇੱਕ ਮੰਚ ਤੇ ਇਕੱਠੇ ਨਹੀਂ ਹੁੰਦੇ, ਕਿਉਂ?
ਸੋ ਸਰਕਾਰ ਨਾਲੋਂ ਵੀ ਵੱਧ ਪੱਬਾਂ ਭਾਰ ਉਹ ਜਥੇਬੰਦੀਆਂ ਹੋਈਆਂ ਪਈਆਂ ਨੇ ਜਿਨ੍ਹਾਂ ਨੂੰ ਪਿਛਲੇ ਸਮੇਂ ਵਿੱਚ ਸਿਆਸਤ ਦੀ ਭੁੱਖ, ਕੁਰਸੀ ਦੀ ਭੁੱਖ ਕਿਸਾਨੀ ਹਿੱਤਾਂ ਨਾਲੋਂ ਜ਼ਿਆਦਾ ਪਿਆਰੀ ਸੀ।
ਰਵਨੀਤ ਬਿੱਟੂ ਹੋ ਗਏ, ਭਾਜਪਾ ਦੇ ਹੋਰ ਜਿਹੜੇ ਵੱਡੇ ਲੀਡਰ ਆ, ਉਹ ਕਹਿ ਦਿੰਦੇ ਆ, ਕਹਿੰਦੇ ਕਿਸਾਨ ਆਗੂਆਂ ਦੇ ਨਾਲ ਲੋਕ ਨਹੀਂ ਹੈਗੇ।
ਅੱਜ ਦਾ ਇਕੱਠ ਉਹਨਾਂ ਸਾਰੇ ਲੀਡਰਾਂ ਦੇ ਮੂੰਹ ਤੇ ਚਪੇੜ ਹੋਏਗਾ ਤੇ ਜਿਹੜੇ ਕਹਿੰਦੇ ਨੇ ਕਿ ਕਿਸਾਨੀ ਮੰਗਾਂ ਨਾਲ ਕਿਸਾਨ ਸਹਿਮਤ ਨਹੀਂ, ਹਾਂ ਕਿਸਾਨ ਸਹਿਮਤ ਨਹੀਂ ਸਿਆਸਤ ਕਰਨ ਨਾਲ। ਖਾਲੀ MSP ਦੇਣ ਨਾਲ ਹੱਲ ਨਹੀਂ ਹੋਣਾ ਜਿੰਨਾ ਚਿਰ CA+2 ਦਾ ਫਾਰਮੂਲਾ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਔਰ ਗਾਰੰਟੀ ਕਾਨੂੰਨ ਨਹੀਂ ਸਰਕਾਰ ਲੈ ਕੇ ਆਉਂਦੀ, ਓਨਾ ਚਿਰ ਮੈਨੂੰ ਲੱਗਦਾ ਜਿਹੜਾ ਕਿਸਾਨੀ ਆ ਉਹ ਇਸੇ ਸੰਕਟ ਵਿੱਚ ਘਿਰੀ ਰਹੇਗੀ। ਇੱਥੇ ਇਹ ਗੱਲਾਂ ਮੈਟਰ ਨਹੀਂ ਕਰਦੀਆਂ ਕਿ ਸੈਂਟਰ ਵਿੱਚ BJP ਆ, ਪੰਜਾਬ ਵਿੱਚ ਆਮ ਆਦਮੀ ਦੀ ਸਰਕਾਰ ਆ, ਇਹ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਸਰਕਾਰ ਭਾਵੇਂ ਆਮ ਆਦਮੀ ਦੀ ਹੋਵੇ ਤੇ ਚਾਹੇ BJP ਦੀ ਹੋਵੇ, ਕਿਸਾਨੀ ਨੂੰ ਮਾਰਨ ਲਈ ਦੋਨਾਂ ਦਾ ਹੀ ਓਨਾ ਹੀ ਯੋਗਦਾਨ ਹੈ।
ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਪਿਛਲੇ 40 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ ਤੇ ਉਹਨਾਂ ਦੇ ਹੱਕ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਮਹਾਂਪੰਚਾਇਤ ਸੱਦੀ ਗਈ ਆ। ਪੂਰੇ ਦੇਸ਼ ਤੋਂ, ਪੂਰੇ ਵੱਖ-ਵੱਖ ਸਟੇਟਾਂ ਤੋਂ ਕਿਸਾਨ ਪਹੁੰਚੇ ਨੇ। ਸਾਡੇ ਨਾਲ ਕਿਸਾਨ ਆਗੂ ਹੈ, ਗੱਲਬਾਤ ਕਰਦੇ ਆ। ਅੱਜ ਜਿਹੜੀ ਮਹਾਂਪੰਚਾਇਤ ਸੱਦੀ ਗਈ ਹੈ, ਕਿਵੇਂ ਦੇਖਦੇ ਹੋ ਇਹਨੂੰ?
ਅੱਜ ਹੀ ਮਹਾ ਪੰਚਾਇਤ ਮੈਂ ਦੇਖ ਰਿਹਾ ਕਿ ਪੰਜਾਬ ਵਿੱਚ ਪੰਜਾਬ ਦੀ ਸਰਕਾਰ ਔਰ ਪੂਰੇ ਦੇਸ਼ ਦੀ ਸਰਕਾਰ ਇਸ ਮਹਾ ਪੰਚਾਇਤ ਨੂੰ ਰੋਕਣ ਲਈ ਪੱਬਾਂ ਭਾਰ ਹੋਈ ਪਈ ਆ ਤੇ ਉਹ ਜਥੇਬੰਦੀਆਂ ਉਹ ਸਰਕਾਰ ਨਾਲੋਂ ਵੀ ਸ਼ਾਇਦ ਕਾਹਲੀਆਂ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਇਸ ਇਕੱਠ ਨੂੰ ਰੋਕਿਆ ਜਾਵੇ। ਸੋ ਮੈਂ ਇਸ ਇਕੱਠ ਨੂੰ ਇਸ ਤਰ੍ਹਾਂ ਦੇਖਦਾ ਕਿ ਅੱਜ ਇਹ ਫੈਸਲਾ ਹੋ ਜਾਏਗਾ ਕਿ ਸਰਕਾਰ ਦੇ ਪਾਲੇ ਵਿੱਚ ਕੌਣ ਖੜਾ ਔਰ ਜਿਹੜਾ ਕਿਸਾਨੀ ਦੇ ਹੱਕ ਵਿੱਚ ਕੌਣ ਖੜਾ। ਇਹ ਮਹਾਪੰਚਾਇਤ ਅੱਜ ਉਹਨਾਂ ਲੋਕਾਂ ਨੂੰ ਉਹ ਜਵਾਬ ਦੇਵੇਗੀ ਕਿ ਪੂਰਾ ਪੰਜਾਬ, ਪੂਰਾ ਦੇਸ਼ ਸਵਾਮੀਨਾਥਨ ਦੀ ਰਿਪੋਰਟ ਔਰ ਜਿਹੜੀਆਂ ਇਹ ਸਾਡੀਆਂ ਫਸਲਾਂ ਦੇ ਭਾਅ ਨੇ ਉਹ ਆਪਣਾ ਜਿਹੜਾ ਗਾਰੰਟੀ ਕਾਨੂੰਨ ਆ ਉਹਦੇ ਹੱਕ ਵਿੱਚ ਖੜੀਆਂ ਨੇ। ਸਾਨੂੰ ਅੱਜ ਇਕੱਠ ਉਹ ਸਾਬਤ ਕਰ ਦੇਗਾ। ਮੈਂ ਇਸ ਨੂੰ ਦੇਖਦਾ ਕਿ ਅੱਜ ਸਰਕਾਰ ਦੇ ਪਾਸੇ ਵਾਲੇ ਕਲੀਅਰ ਹੋ ਜਾਣਗੇ ਔਰ ਕਿਸਾਨੀ ਨਾਲ ਜਿਹੜੇ ਖੜੇ ਨੇ ਉਹ ਜਥੇਬੰਦੀਆਂ ਕਲੀਅਰ ਹੋਣਗੀਆਂ।
ਪਰ ਜਿਹੜੇ ਕਿਸਾਨ ਆਗੂ, ਸਾਰੇ ਕਿਸਾਨ ਆਗੂ ਇੱਕ ਸੁਰ 'ਚ ਹੀ ਕਹਿੰਦੇ ਆ ਕਿ ਸਾਡੀਆਂ ਮੰਗਾਂ ਇੱਕ ਨੇ, ਪਰ ਇੱਕ ਮੰਚ ਤੇ ਇਕੱਠੇ ਨਹੀਂ ਹੁੰਦੇ, ਕਿਉਂ?
ਕਾਰਨ ਇਹਦੇ ਪਿੱਛੇ ਇੱਕੋ ਹੀ ਆ, ਤੁਸੀਂ ਦੇਖਿਆ ਹੋਣਾ ਕਿ ਦਿੱਲੀ ਅੰਦੋਲਨ ਅਸੀਂ 13 ਮਹੀਨੇ ਲੜਿਆ। ਦਿੱਲੀ ਅੰਦੋਲਨ ਵੇਲੇ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਜਦੋਂ ਵਾਪਸੀ ਵੇਲੇ ਇਹੋ ਸੀ ਕਿ ਜੇ ਆਪਾਂ ਹੋਰ ਸਮਾਂ ਰੁਕ ਲਈਏ, ਪਰ ਜਿਨ੍ਹਾਂ ਨੂੰ ਪਿੱਛੇ ਪੰਜਾਬ ਦੀ ਕੁਰਸੀ ਦੀ ਚਿੰਤਾ, ਪੰਜਾਬ ਵਿੱਚ ਆ ਕੇ ਕੁਰਸੀ ਦਾ ਮੋਹ ਸਤਾ ਰਿਹਾ ਸੀ ਕਿਸਾਨੀ ਹਿੱਤਾਂ ਨਾਲੋਂ, ਉਹਨਾਂ ਨੂੰ ਜਿਹੜੀ ਸਿਆਸਤ ਔਰ ਜਿਹੜੀ ਕੁਰਸੀ ਆ ਉਹ ਜ਼ਿਆਦਾ ਪਿਆਰੀ ਲੱਗੀ। ਅੱਜ ਉਹ ਕਿਸਾਨ ਸਰਕਾਰ ਦੀ ਬੋਲੀ, ਉਹ ਜਥੇਬੰਦੀਆਂ ਕਿਸਾਨ ਦੀ ਬੋਲੀ ਬੋਲ ਰਹੀਆਂ, ਸਰਕਾਰ ਦੀ ਬੋਲੀ ਬੋਲ ਰਹੀਆਂ ਨੇ। ਤੇ ਜੇ ਅੱਜ ਅਸੀਂ ਇੱਥੇ ਆਏ ਹਾਂ, ਮੈਂ ਹੁਣੇ ਸਟੇਜ ਤੋਂ ਵੀ ਕਿਹਾ ਕਿ ਲਮਹੋਂ ਨੇ ਖਤਾ ਕੀ ਔਰ ਸਦੀਆਂ ਨੇ ਸਜ਼ਾ ਪਾਈ। ਉਹ ਲਮਹਿਆਂ ਦੀ ਖਤਾ, ਜੇ ਅਸੀਂ ਚੰਦ ਦਿਨ ਹੋਰ ਉੱਥੇ ਦਿੱਲੀ ਤੇ ਰੁਕ ਲੈਂਦੇ, ਉਸ ਦਿਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਮੰਨਦੇ ਤੇ ਸ਼ਾਇਦ ਸਾਨੂੰ ਅੱਜ ਇਹ ਮਰਨ ਵਰਤ 40 ਦਿਨ ਤੋਂ ਸਰਦਾਰ ਜਗਜੀਤ ਸਿੰਘ ਮਰਨ ਵਰਤ ਤੇ ਬੈਠੇ ਹਨ, ਸੋ ਸ਼ਾਇਦ ਸਾਨੂੰ ਇਹ ਅੱਜ ਮਹਾਂਪੰਚਾਇਤ ਕਰਨ ਦੀ ਲੋੜ ਨਾ ਪੈਂਦੀ। ਸੋ ਸਰਕਾਰ ਨਾਲੋਂ ਵੀ ਵੱਧ ਪੱਬਾਂ ਭਾਰ ਉਹ ਜਥੇਬੰਦੀਆਂ ਹੋਈਆਂ ਪਈਆਂ ਨੇ ਜਿਨ੍ਹਾਂ ਨੂੰ ਪਿਛਲੇ ਸਮੇਂ ਵਿੱਚ ਸਿਆਸਤ ਦੀ ਭੁੱਖ, ਕੁਰਸੀ ਦੀ ਭੁੱਖ ਕਿਸਾਨੀ ਹਿੱਤਾਂ ਨਾਲੋਂ ਜ਼ਿਆਦਾ ਪਿਆਰੀ ਸੀ।
ਪਰ ਰਵਨੀਤ ਬਿੱਟੂ ਹੋ ਗਏ, ਭਾਜਪਾ ਦੇ ਹੋਰ ਜਿਹੜੇ ਵੱਡੇ ਲੀਡਰ ਆ, ਉਹ ਕਹਿ ਦਿੰਦੇ ਆ, ਕਹਿੰਦੇ ਕਿਸਾਨ ਆਗੂਆਂ ਦੇ ਨਾਲ ਲੋਕ ਨਹੀਂ ਹੈਗੇ। ਜੇ ਲੋਕ ਹੁੰਦੇ ਇਹਨਾਂ ਨੇ ਵਿਧਾਨ ਸਭਾ ਚੋਣਾਂ ਲੜੀਆਂ ਸੀ, ਜ਼ਮਾਨਤਾਂ ਜ਼ਬਤ ਨਾ ਹੁੰਦੀਆਂ ਸਾਰਿਆਂ ਦੀਆਂ।
ਅਸਲ ਵਿੱਚ ਜਿਹੜੇ ਕਿਸਾਨੀ ਮੰਗਾਂ ਨਾਲ ਲੋਕ ਹੈ ਨੇ ਔਰ ਲੋਕਾਂ ਨੇ ਦੇਖ ਲਿਆ ਕਿ ਅਸੀਂ ਬਦਲਾਅ ਦੇ ਰੂਪ ਵਿੱਚ ਜਿਹੜੀ ਵੀ ਸਰਕਾਰ ਲਿਆਉਂਦੇ ਆ ਉਹ ਸਿਸਟਮ ਦਾ ਹਿੱਸਾ ਬਣ ਜਾਂਦੀ ਹੈ। ਕਦੇ ਵੀ ਸਿਸਟਮ ਵਿੱਚ ਸਿਸਟਮ ਦਾ ਹਿੱਸਾ ਬਣ ਕੇ ਤੁਸੀਂ ਆਪਣੇ ਹੱਕ ਪ੍ਰਾਪਤ ਨਹੀਂ ਕਰ ਸਕਦੇ। ਸੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਸਬੂਤ ਹੈ ਔਰ ਅੱਜ ਦਾ ਇਕੱਠ ਉਹਨਾਂ ਸਾਰੇ ਲੀਡਰਾਂ ਦੇ ਮੂੰਹ ਤੇ ਚਪੇੜ ਹੋਏਗਾ ਤੇ ਜਿਹੜੇ ਕਹਿੰਦੇ ਨੇ ਕਿ ਕਿਸਾਨੀ ਮੰਗਾਂ ਨਾਲ ਕਿਸਾਨ ਸਹਿਮਤ ਨਹੀਂ, ਹਾਂ ਕਿਸਾਨ ਸਹਿਮਤ ਨਹੀਂ ਸਿਆਸਤ ਕਰਨ ਨਾਲ, ਕਿਸਾਨ ਸਹਿਮਤ ਨਹੀਂ ਇਹਨਾਂ ਦੇ ਇੱਕ ਜਿਹੜਾ ਮਸ਼ੀਨਰੀ ਦਾ ਪਾਰਟ ਬਣਨ ਨਾਲ। ਕਿਸਾਨ ਆਪਣੀ ਫਸਲ ਦਾ ਭਾਅ ਲੈਣ ਲਈ ਸਹਿਮਤ ਨੇ, ਕਿਸਾਨ ਗਾਰੰਟੀ ਕਾਨੂੰਨ ਲੈਣ ਲਈ ਸਹਿਮਤ ਨੇ, ਕਿਸਾਨ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਆਪਣੇ ਫਸਲਾਂ ਦੇ ਭਾਅ ਲੈਣ ਲਈ ਸਹਿਮਤ ਨੇ। ਉਹ ਅੱਜ ਇਕੱਠ ਸਾਬਤ ਕਰੇਗਾ, ਉਹਨਾਂ ਸਿਆਸੀ ਲੋਕਾਂ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਹੋਏਗੀ ਇਹ ਮਹਾਪੰਚਾਇਤ।
ਪਰ ਕੇਂਦਰ ਸਰਕਾਰ ਕਹਿੰਦੀ ਹੈ ਗਵਾਂਢੀ ਸੂਬੇ ਹਰਿਆਣੇ ਨੇ ਐਮਐਸਪੀ ਦੇਤੀ, ਪੰਜਾਬ ਵੀ ਉਸੇ ਤਰਜ਼ ਤੇ ਸੂਬਾ ਸਰਕਾਰ ਦੇਵੇ ਐਮਐਸਪੀ, ਕਿੰਨੀ ਕੁ ਜਾਇਜ਼ ਹੈ?
ਐਮਐਸਪੀ ਤੇ ਪੰਜਾਬ ਸਰਕਾਰ ਨੇ ਵੀ ਦਿੱਤੀ ਹੋਈ ਹੈ। ਐਮਐਸਪੀ ਜੇ ਹਰਿਆਣੇ ਨੇ ਦੇ ਦਿੱਤੀ, ਅਸੀਂ ਉਹੀ ਤਾਂ ਮੰਗ ਕਰਦੇ ਹਾਂ। ਅਸੀਂ ਖਾਲੀ ਐਮਐਸਪੀ ਨਹੀਂ, ਅਸੀਂ ਗਾਰੰਟੀ ਕਾਨੂੰਨ ਲੈ ਕੇ ਆਓ। ਹੁਣ ਪੰਜਾਬ ਵਿੱਚ ਤੁਸੀਂ ਦੇਖੋ, ਮੱਕੀ ਤੇ ਐਮਐਸਪੀ ਹੈ, ਬਾਸਮਤੀ ਤੇ ਐਮਐਸਪੀ ਹੈ, ਮੂੰਗੀ ਤੇ ਐਮਐਸਪੀ ਹੈ, ਪਰ ਖਰੀਦੀ ਕਿਉਂ ਨਹੀਂ ਜਾ ਰਹੀ? ਕਾਰਨ ਕਿ ਗਾਰੰਟੀ ਕਾਨੂੰਨ ਲੈ ਕੇ ਆਉਣ ਦੀ ਮੰਗ ਅਸੀਂ ਕਰ ਰਹੇ ਹਾਂ ਕਿ ਇਸ ਜਿਹੜਾ ਇੱਕ ਐਮਐਸਪੀ ਤੈਅ ਹੋ ਜੇ, ਉਹਦੇ ਤੋਂ ਜਿਹੜਾ ਕੋਈ ਥੱਲੇ ਖਰੀਦੇ ਉਹਦੇ ਤੇ ਕਾਨੂੰਨੀ ਕਾਰਵਾਈ ਹੋਵੇ। ਖਾਲੀ ਐਮਐਸਪੀ ਦੇਣ ਨਾਲ ਹੱਲ ਨਹੀਂ ਹੋਣਾ ਜਿੰਨਾ ਚਿਰ CA+2 ਦਾ ਫਾਰਮੂਲਾ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਔਰ ਗਾਰੰਟੀ ਕਾਨੂੰਨ ਨਹੀਂ ਸਰਕਾਰ ਲੈ ਕੇ ਆਉਂਦੀ, ਓਨਾ ਚਿਰ ਮੈਨੂੰ ਲੱਗਦਾ ਜਿਹੜਾ ਕਿਸਾਨੀ ਆ ਉਹ ਇਸੇ ਸੰਕਟ ਵਿੱਚ ਘਿਰੀ ਰਹੇਗੀ ਔਰ ਖੁਦਕੁਸ਼ੀਆਂ ਲਈ ਮਜਬੂਰ ਹੁੰਦੀ ਰਹੇਗੀ।
ਬਹੁਤ ਸਾਰੇ ਕਿਸਾਨ ਆਗੂਆਂ ਨੇ ਤੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਖੁਦ ਵੀ ਇੱਕ ਡਰ ਵੀ ਜ਼ਾਹਰ ਕੀਤਾ ਕਿ ਕਿਤੇ ਸਰਕਾਰ ਮੈਨੂੰ ਧੱਕੇ ਨਾਲ ਨਾ ਚੱਕ ਕੇ ਲੈ ਜਾਵੇ। ਉਹਨਾਂ ਨੇ ਅਪੀਲ ਵੀ ਕੀਤੀ ਸੀ। ਉਹਨਾਂ ਨੂੰ ਕਿਉਂ ਲੱਗਦਾ ਕਿ ਸਰਕਾਰਾਂ ਧੱਕੇ ਨਾਲ ਉਹਨਾਂ ਨੂੰ ਚੱਕ ਕੇ ਲੈ ਜਾਣਗੀਆਂ?
ਕਾਫੀ ਵਾਰ ਇੱਥੇ ਕੋਸ਼ਿਸ਼ਾਂ ਹੋਈਆਂ ਵੀ ਨੇ ਔਰ 26 ਤਰੀਕ ਨੂੰ ਆਪਾਂ ਦੇਖਿਆ ਵੀ ਹੈ ਕਿ ਜਿਸ ਦਿਨ ਇਹਨਾਂ ਨੇ ਆਪਣੀ ਮਰਨ ਵਰਤ ਸ਼ੁਰੂ ਕਰਨਾ ਸੀ, ਸਰਕਾਰ ਨੇ ਚੁੱਕਿਆ। ਔਰ ਇੱਥੇ ਇਹ ਗੱਲਾਂ ਮੈਟਰ ਨਹੀਂ ਕਰਦੀਆਂ ਕਿ ਸੈਂਟਰ ਵਿੱਚ ਬੀਜੇਪੀ ਆ, ਪੰਜਾਬ ਵਿੱਚ ਆਮ ਆਦਮੀ ਦੀ ਸਰਕਾਰ ਹੈ। ਇਹ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਅੱਜ ਵੀ ਮਹਾਂਪੰਚਾਇਤ ਹੋ ਰਹੀ ਹੈ। ਮੇਰੇ ਬਲਾਕ ਪ੍ਰਧਾਨਾਂ ਨੂੰ ਨਾ ਕਿ ਹਰ ਇੱਕ ਜ਼ਿਲ੍ਹੇ ਵਿੱਚ ਪੁਲਿਸ ਦਾ ਪੂਰਾ ਜ਼ੋਰ ਲੱਗਾ ਹੋਇਆ, ਛੁਪੇ ਰੂਪ ਵਿੱਚ ਉਹ ਡਰਾਉਣ ਧਮਕਾਉਣ ਦਾ ਯਤਨ ਕਰ ਰਹੀ ਹੈ ਲੋਕਾਂ ਨੂੰ ਕਿ ਤੁਸੀਂ ਖਨੌਰੀ ਨਾ ਜਾਓ। ਸੋ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਸਰਕਾਰ ਭਾਵੇਂ ਆਮ ਆਦਮੀ ਦੀ ਹੋਵੇ ਤੇ ਚਾਹੇ ਬੀਜੇਪੀ ਦੀ ਹੋਵੇ, ਕਿਸਾਨੀ ਨੂੰ ਮਾਰਨ ਲਈ ਦੋਨਾਂ ਦਾ ਹੀ ਓਨਾ ਹੀ ਯੋਗਦਾਨ ਹੈ। ਮੈਂ ਸਮਝਦਾ ਕਿ ਇਹ ਕਾਰਪੋਰੇਟ ਅਦਾਰਿਆਂ ਦੇ ਅਧੀਨ ਇਹ ਐਗਰੀਕਲਚਰ ਸੈਕਟਰ ਨੂੰ ਲੈ ਕੇ ਜਾ ਰਹੇ ਨੇ। ਸੋ ਜਿੰਨਾ ਚਿਰ ਇਹ ਕਾਰਪੋਰੇਟ ਘਰਾਣਿਆਂ ਦਾ ਇਹਨਾਂ ਦੇ ਸਿਰ ਤੇ ਉੱਤੇ ਹੱਥ ਹੈ, ਓਨਾ ਚਿਰ ਮੈਨੂੰ ਲੱਗਦਾ ਕਿ ਲੋਕ ਹਿੱਤੀ ਫੈਸਲੇ ਸਰਕਾਰਾਂ ਨਹੀਂ ਲੈਣਗੀਆਂ। ਜਿੰਨਾ ਚਿਰ ਲੋਕ ਇਕਮੁੱਠ ਨਹੀਂ ਹੁੰਦੇ, ਲੋਕ ਇਹ ਆਪਣੀ ਸ਼ਕਤੀ ਨਾਲ ਇਹਨਾਂ ਨੂੰ ਨਹੀਂ ਦੱਸਦੇ ਕਿ ਸਾਡੀਆਂ ਮੰਗਾਂ ਨੇ, ਸਾਡੇ ਲਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਜਾਨ ਕਿੰਨੀ ਪਿਆਰੀ ਹੈ ਔਰ ਅਸੀਂ ਇਹਨਾਂ ਮੰਗਾਂ ਨਾਲ ਕਿੰਨੇ ਸਹਿਮਤ ਹਾਂ। ਸੋ ਓਨਾ ਚਿਰ ਸਰਕਾਰਾਂ ਇਹੋ ਜਿਹੀਆਂ ਕਰਦੀਆਂ ਰਹਿਣਗੀਆਂ। ਸੋ ਇਹ ਤੋਖਲਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਬਿਲਕੁਲ ਸੱਚ ਹੈ ਕਿ ਸਰਕਾਰਾਂ ਗਾਹੇ ਬਗਾਹੇ ਚਾਹੁੰਦੀਆਂ ਨੇ ਕਿ ਇਸ ਅੰਦੋਲਨ ਨੂੰ ਖਤਮ ਕਰ ਦਿੱਤਾ ਜਾਵੇ, ਉਹਨਾਂ ਨੂੰ ਇੱਥੋਂ ਚੁੱਕ ਕੇ ਉਹਨਾਂ ਦੀ ਭੁੱਖ ਹੜਤਾਲ ਖਤਮ ਕਰਵਾ ਦਿੱਤੀ ਜਾਵੇ, ਜਦ ਕਿ ਹੁਣ ਜਿਹੜੇ ਹਾਲਾਤ ਨੇ ਮੈਨੂੰ ਲੱਗਦਾ ਉਹ ਸੰਭਵ ਨਹੀਂ। ਹੁਣ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਇੱਥੋਂ ਚੱਕਣਾ ਸਰਕਾਰਾਂ ਲਈ ਮੈਨੂੰ ਲੱਗਦਾ ਸੰਭਵ ਨਹੀਂ ਹੈਗਾ।
ਇਹ ਸਾਡੇ ਨਾਲ ਕਿਸਾਨ ਆਗੂ ਆ ਜਿਹੜੇ ਕਹਿੰਦੇ ਕਿ ਆਪਣੀਆਂ ਮੰਗਾਂ ਦੇ ਲਈ ਸਾਰਿਆਂ ਨੂੰ ਇਕਜੁੱਟ ਹੋਣਾ ਪਊਗਾ ਤੇ ਹੁਣ ਸੌਖਾ ਨਹੀਂ ਲੱਗਦਾ ਕਿ ਜੇ ਕੇਂਦਰ ਸਰਕਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੱਕ ਸਕੂਗੀ। ਜੇ ਪਹਿਲਾਂ ਹੀ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਮੰਨ ਲਈ ਹੁੰਦੀ ਪਿਛਲੇ ਮੋਰਚੇ 'ਚ ਤਾਂ ਅੱਜ ਇਹ ਭੁੱਖ ਹੜਤਾਲ ਜਾਂ ਮਰਨ ਵਰਤ ਨਾ ਕਰਨਾ ਪੈਂਦਾ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।